ਰੱਖੜੀ ਦਾ ਤਿਉਹਾਰ ਭੈਣ ਅਤੇ ਭਰਾਵਾਂ ਦੇ ਰਿਸ਼ਤੇ ਦੀ ਸਭ ਤੋਂ ਵੱਡੀ ਰਿਸ਼ਤੇ ਦੀ ਡੋਰ ਹੈ, ਜਿੱਥੇ ਕਿ ਰੱਖੜੀ ਤਾਂ ਇੱਕ ਧਾਗਾ ਹੈ, ਜੇਕਰ ਇਸ ਧਾਗੇ ਨੂੰ ਮਜ਼ਬੂਤ ਸਮਝੀਏ ਤਾਂ ਇਹ ਧਾਗਾ ਭੈਣਾਂ ਦੀ ਸੁਰੱਖਿਆ ਕਰਦਾ ਹੈ। ਸਾਲ ਦੇ ਵਿੱਚ ਇੱਕ ਦਿਨ ਭੈਣਾਂ ਦਾ ਹੁੰਦਾ ਅਤੇ ਭੈਣਾਂ ਦੇ ਭਰਾ ਵੀ ਇੰਤਜ਼ਾਰ ਕਰਦੇ ਹਨ ਕਿ ਕਦੋਂ ਭੈਣ ਆਵੇਗੀ ਅਤੇ ਰੱਖੜੀ ਬੰਨੇਗੀ। ਰੱਖੜੀ ਦੇ ਤਿਉਹਾਰ ਤੇ ਭਰਾ ਆਪਣੀਆਂ ਭੈਣਾਂ ਨੂੰ ਤੋਹਫੇ ਦਿੰਦੇ ਹਨ। ਇਸ ਧਾਗੇ ਦੀ ਭੈਣ ਭਰਾਵਾਂ ਦੇ ਰਿਸ਼ਤੇ ਵਿੱਚ ਬਹੁਤ ਮਹਿੰਗੀ ਕੀਮਤ ਹੈ। ਪਰ ਉੱਥੇ ਹੀ ਦੂਜੇ ਪਾਸੇ ਇਸ ਤਿਉਹਾਰ ਦਾ ਇੱਕ ਵੱਖਰਾ ਹੀ ਰੂਪ ਦੇਖਣ ਨੂੰ ਮਿਲਿਆ। ਤਰਨਤਾਰਨ ਦੇ ਬੋਹੜੀ ਚੌਂਕ ਦੇ ਵਿੱਚ ਤਿੰਨ ਧੀਆਂ ਦੀ ਮਾਂ ਰੱਖੜੀ ਵੇਚ ਰਹੀ ਹੈ। ਉਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮੈਂ ਕਰਜ਼ਾ ਚੁੱਕ ਕੇ ਰੱਖੜੀਆਂ ਵੇਚ ਰਹੀ ਹਾਂ, ਮੇਰੇ ਕੋਲ ਰੱਖੜੀਆਂ ਖਰੀਦ ਲਵੋ ਤਾਂ ਜੋ ਮੈਂ ਆਪਣੀ ਧੀਆਂ ਦਾ ਪਾਲਣ ਪੋਸ਼ਣ ਕਰ ਸਕਾਂ।
ਬਾਜ਼ਾਰ ਵਾਲੇ ਵੇਖਣ ਨੂੰ ਮਿਲਦਾ ਹੈ ਕਿ ਇੰਨੀਆਂ ਰੌਣਕਾਂ ਨੇ ਬਾਜ਼ਾਰ ਦੇ ਵਿੱਚ ਕਿ ਇਹ ਭੈਣਾਂ ਆਪਣੇ ਭਰਾਵਾਂ ਵਾਸਤੇ ਰੱਖੜੀ ਖਰੀਦਣ ਦੀ ਜਿਹੜਾ ਵਾ ਉਹ ਪਹੁੰਚ ਰਹੀਆਂ ਨੇ। ਔਰ ਅਸੀਂ ਇਹ ਦੁਕਾਨਾਂ ਤੇ ਆ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਰੀਏ ਕਿ ਬੋੜੀ ਚੌਂਕ ਦੇ ਵਿੱਚ ਇਹ ਜਿਹੜੀ ਬੀਬੀ ਆ ਅਹ, ਅਹ, ਰੱਖੜੀ ਵੇਚ ਰਹੀ ਹੈ ਔਰ ਇਹਦੇ ਨਾਲ ਇਹਦੀਆਂ ਧੀਆਂ ਵੀ ਨੇ ਜਿਹੜਾ ਇਹਦਾ ਸਾਥ ਦਿੰਦੀਆਂ ਨੇ। ਔਰ ਇਹ ਇਸ ਨੁੱਕਰ ਦੇ ਉੱਪਰ ਹੈ, ਪਰ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਨ ਭੈਣ ਕੋਲ ਜ਼ਰੂਰ ਆਇਆ ਜਾਵੇ ਤਾਂ ਕਿ ਇਹ ਆਪਣੀ ਰੋਜੀ ਰੋਟੀ ਜਿਹੜੀ ਆ ਉਹ ਕਮਾ ਰਹੀ ਹੈ। ਤੇ ਇਹਨਾਂ ਨਾਲ ਗੱਲ ਕਰਾਂਗੇ। ਇਹ ਕੀ ਨਾਂ ਜੀ ਤੁਹਾਡਾ?
ਪਰਮਜੀਤ ਕੌਰ ਜੀ।
ਇਹ ਕਿਹੜੀ ਜਗ੍ਹਾ ਤੁਹਾਡਾ ਵਾ?
ਇਹ ਬੋੜੀ ਚੌਂਕ ਸ਼ੇਰੂ ਗਰਨਾ ਉਸੇ ਲੱਗ।
ਤੇ ਕਿਸ ਤਰ੍ਹਾਂ ਵਾ ਜਿਹੜੀ ਰੱਖੜੀ ਦਾ ਤੇ ਲਾਇਆ ਤੁਸੀਂ ਤੇ ਕਿੰਨਾ ਗਾਹਕ ਹੈਗਾ ਤੇ ਕਿੰਨੇ ਕੁ ਤੁਸੀਂ ਵੈਰਾਈਟੀ ਰੱਖੀ ਆ?
ਵੈਰਾਈਟੀ ਤੇ ਸਾਡੇ ਕੋਲ ਨਾਰਮਲ ਜੀ ਆ ਵੀਰ ਜੀ, ਜਿੰਨੀ ਕੁ ਔਕਾਤ ਓਨੀ ਕੁ ਰੱਖੀ। ਮੇਰੀ ਨਾ ਬੇਟੀ ਨਹੀਂ ਸੀ ਠੀਕ, ਤਾਂ ਕਰਕੇ ਮੈਂ ਕਰਜ਼ਾ ਚੁੱਕ ਕੇ ਰੱਖੜੀ ਪਾਈ ਆ। ਤੇ ਮੈਂ ਵੀਰ ਭੈਣ ਭਰਾਵਾਂ ਨੂੰ ਇਹੋ ਕਹੂੰਗੀ ਕਿ ਮੇਰੇ ਕੋਲ ਰੱਖੜੀ ਲਾਓ ਤੇ ਮੇਰੀ ਵੇਖ ਜੇ। ਮੇਰੀਆਂ ਤਿੰਨ ਬੇਟੀਆਂ ਵਾ, ਕਿਰਾਏ ਤੇ ਕਮਰਾ ਵਾ, ਤਿੰਨੇ ਸਕੂਲੇ ਜਾਂਦੀਆਂ ਵਾ।
ਤੇ ਪਰ ਜਿੱਦਾਂ ਤੁਸੀਂ ਇਹ ਅ, ਰੱਖੜੀ ਜਿਹੜੀ ਲਿਆਂਦੀ ਹੈ, ਤੁਸੀਂ ਆਪਣਾ ਵਿਆਜੀ ਪੈਸੇ ਚੁੱਕੇ ਨੇ?
ਹਾਂਜੀ, ਕਿਸੇ ਕੋਲ ਆਏ ਆ, ਜਿਵੇਂ ਰੱਖੜੀ ਵੇਚ ਕੇ ਉਹਨਾਂ ਨੂੰ ਵਾਪਸ ਕਰਨੇ ਆ।
ਅੱਛਾ।
ਅਗਲੇ ਦਿਨ ਜਿਵੇਂ ਐਤ ਸੋਮਵਾਰ ਰੱਖੜੀ ਆ ਤੇ ਮੰਗਲਵਾਰ ਉਹਨਾਂ ਨੂੰ ਪੈਸੇ ਵਾਪਸ ਦੇਣੇ ਆ।
ਅੱਛਾ।
ਹਾਂਜੀ।
ਤੇ ਪਰ ਇੱਕ ਚੀਜ਼ ਵੇਖਣ ਨੂੰ ਮਿਲਦੀ ਹੈ, ਜਿਹੜਾ ਰੱਖੜੀ ਦਾ ਤਿਉਹਾਰ ਹੁੰਦਾ ਵਾ ਇਹ ਕਿੰਨਾ ਪਵਿੱਤਰ ਤਿਉਹਾਰ ਆ ਤੇ ਕਿੰਨਾ ਕੁ ਚਾਅ ਹੁੰਦਾ ਭੈਣਾਂ ਨੂੰ?
ਬਹੁਤ ਜ਼ਿਆਦਾ ਚਾਅ ਹੁੰਦਾ ਵੀਰ ਜੀ, ਸਭ ਤੋਂ ਜ਼ਿਆਦਾ ਭੈਣਾਂ ਨੂੰ ਇਸੇ ਟਾਈਮ ਦਾ ਚਾਅ ਹੁੰਦਾ ਵਾ ਕਿ ਅਸੀਂ ਆਪਦੇ ਭਰਾਵਾਂ ਨੂੰ ਰੱਖੜੀ ਬੰਨੀਏ।
ਅੱਛਾ।
ਤੇ ਉਹਨਾਂ ਦੀ ਮਹਾਰਾਜ ਵੱਡੀ ਵੱਡੀ ਉਮਰ ਕਰੇ ਪਰਮਾਤਮਾ ਭਰਾਵਾਂ ਦੀ ਜੀ।
ਇੱਕ ਚੀਜ਼ ਵੇਖਣ ਨੂੰ ਮਿਲਦੀ ਆ ਕਿ ਇਹ ਜਿਹੜਾ ਰੱਖੜੀ ਆ ਇਹ ਪੁਰਾਣਾ ਫੈਸ਼ਨ, ਬੜਾ ਪੁਰਾਣਾ, ਕਹਿੰਦੇ ਕਿ ਸਾਲਾਂ ਪ੍ਰਤੀ ਪੁਰਾਣਾ ਵਾ ਇਹ।
ਹਾਂਜੀ, ਇਹ ਜਿਹੜੀ ਪਸ਼ਮ ਦੀ ਰੱਖੜੀ ਹੈ ਨਾ, ਇਹ ਬਹੁਤ ਪੁਰਾਣਾ ਵਾ। ਬਾਕੀ ਤੇ ਵੈਰਾਈਟੀਆਂ ਨਵੀਆਂ ਵੀ ਆਉਂਦੀਆਂ ਵਾ, ਪਰ ਜ਼ਿਆਦਾ ਲੋਕੀ ਪਸ਼ਮ ਹੀ ਲੈਂਦੇ ਆ।
ਪਸ਼ਮ ਜ਼ਿਆਦਾ ਲੈਂਦੇ ਆ।
ਹਾਂਜੀ, ਪਸ਼ਮ ਜ਼ਿਆਦਾ ਲੈਂਦੇ।
ਕਿਸ ਤਰ੍ਹਾਂ ਤੁਹਾਡੇ ਕੋਲ ਗਾਹਕ ਕਿਸ ਤਰ੍ਹਾਂ ਚੱਲ ਰਿਹਾ?
ਗਾਹਕ ਠੀਕ ਹੀ ਆ ਜੀ।
ਅੱਛਾ।
ਹਾਂਜੀ, ਆ ਹੀ ਜਾਂਦਾ, ਪਰ ਮੈਂ ਆਪਦੇ ਭਰਾਵਾਂ ਨੂੰ ਕਹੂੰਗੀ ਕਿ ਆਓ ਤੇ ਮੇਰਾ ਸਾਰਾ ਸਮਾਨ ਵੇਖ ਕੇ।
ਆ ਬਿਲਕੁਲ ਜੀ, ਲੋਕਾਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਇਹ ਭੈਣ ਕਹਿ ਰਹੀ ਹੈ ਕਿ ਇੱਥੇ ਪਹੁੰਚੋ ਤੇ ਤਾਂ ਕਿ ਜਿਹੜਾ ਰੱਖੜੀ ਹੈ ਤੁਹਾਨੂੰ ਦਿਖਾਉਣਾ ਚਾਹੁੰਦੇ ਤਸਵੀਰਾਂ ਜਰੀਏ ਕਿ ਵੇਖ ਲਓ ਇਹਨਾਂ ਨੇ ਹਰ ਵੈਰਾਈਟੀ ਰੱਖੀ ਹੋਈ ਹੈ। ਔਰ ਇਹ ਆ ਕਿ ਆ ਪਸ਼ਮ ਜਿਹੜੇ ਕਿ ਸਾਲਾਂ ਪ੍ਰਤੀ ਪੁਰਾਣੀ ਰੱਖੜੀ ਇਹੋ ਹੁੰਦੀ ਸੀ ਪਹਿਲਾਂ, ਹੁਣ ਤਾਂ ਕਾਫੀ ਜਿਹੜੀਆਂ ਵੈਰਾਈਟੀਆਂ ਵਾ ਉਹ ਆ ਚੁੱਕੀਆਂ ਨੇ। ਇਹਨਾਂ ਦੀ ਬੇਟੀ ਵੀ ਹੈਗੀ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਹ ਵੀ ਇਹਨਾਂ ਦੇ ਨਾਲ ਸਪੋਰਟ ਕਰਦੇ ਨੇ। ਇਹ ਬੇਟਾ, ਇਹ ਤੁਹਾਡੀ ਮੰਮੀ ਕਿੱਥੇ ਕੰਮ ਕਰਦੀ ਆ?
ਮੇਰੇ ਮੰਮੀ ਬੋੜੀ ਚੌਂਕ ਕੰਮ ਕਰਦੇ ਆ। ਅਸੀਂ ਆਪਣੇ ਮੰਮਾ ਨਾਲ ਸਕੂਲੋਂ ਆ ਕੇ ਕੰਮ ਕਰਾਉਂਦੇ ਆ। ਸਾਨੂੰ ਨੌਂ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ। ਅਸੀਂ ਆਪਣੀ ਮੰਮਾ ਨਾਲ ਹੈਲਪ ਕਰਦੇ ਆ।
ਤੇ ਪੁੱਤ ਕਿਸ ਤਰ੍ਹਾਂ ਦਾ ਗਾਹਕ ਕਿੰਨਾ ਕੁ ਆ ਰਿਹਾ ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੀ ਹੈ ਰੱਖੜੀ ਵਾਸਤੇ?
ਅਸੀਂ ਕਹਿੰਦੇ ਆ ਕਿ ਸਾਰੇ ਸਾਡੇ ਤੋਂ ਆਵੇ, ਸਾਡਾ ਬੋੜੀ ਚੌਂਕ ਲਾਗੇ ਦੁਕਾਨ ਆ।
ਇਹ ਪੁੱਤ, ਜਦੋਂ ਤੁਸੀਂ ਇਹ ਛੋਟੇ ਜੋ, ਮੰਮੀ ਤੁਹਾਡੀ ਨਾਲ ਤੁਸੀਂ ਸਕੂਲੇ ਵੀ ਜਾਂਦੇ ਤੇ ਮੰਮੀ ਨਾਲ ਕੰਮ ਵੀ ਕਰਾਉਂਦੇ ਜੋ?
ਸਕੂਲੋਂ ਆ ਕੇ ਅਸੀਂ ਆਪਣੀ ਮੰਮੀ ਨਾਲ ਕੰਮ ਵੀ ਕਰਾਉਂਦੇ ਹਾਂ, ਹੈਲਪ ਵੀ ਕਰਦੇ ਹਾਂ। ਸਾਨੂੰ ਨੌਂ ਸਾਲ ਹੋ ਗਏ ਇੱਥੇ ਅੱਡਾ ਲਾਉਂਦਿਆਂ ਨੂੰ।
ਅ, ਬਿਲਕੁਲ ਜੀ, ਇਹ ਬੱਚੀ ਹੈ ਜਿਹੜੀ ਇਹ ਖੁਦ ਆਪਣੀ ਮੰਮੀ ਹੈ ਔਰ ਇਹ ਤਿੰਨ ਭੈਣਾਂ ਨੇ। ਅਸੀਂ ਤੇ ਇਹ ਕਵਾਂਗੇ ਲੋਕਾਂ ਨੂੰ ਕਿ ਇਹਨਾਂ ਦੇ ਕੋਲ ਜ਼ਰੂਰ ਆਓ, ਕਿਉਂਕਿ ਇੱਕ ਮਾਂ ਵਾ ਆਪਣੇ ਬੱਚਿਆਂ ਦਾ ਪੇਟ ਪਾਲਣ ਲਈ ਇਹ ਇੱਥੇ ਮਜ਼ਦੂਰੀ ਕਰਦੀ ਹੈ ਔਰ ਇਹਨਾਂ ਦੇ ਕੋਲ ਅਗਰ ਤੁਸੀਂ ਦਸ, ਵੀਹ, ਪੰਜਾਹ ਰੁਪਏ ਵਟਾ ਦੋਗੇ ਨਾ, ਬਹੁਤ ਵੱਡੀ ਇਹਨਾਂ ਨੂੰ ਖੁਸ਼ੀ ਹੋਵੇਗੀ। ਇਹ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਔਰ ਸਾਲਾਂ ਬਾਅਦ ਜਿਹੜਾ ਵਾ ਕਿ ਇੱਕ ਪੁਰਾਣੀ ਆਈਟਮ ਆ, ਵੇਖ ਸਕਦੇ ਜੋ, ਇਹ ਵੀ ਚੱਲਦੀ ਹੈ। ਔਰ ਇਹ ਸਰ, ਇੱਕ ਬੀਬੀ ਆਪਣੇ ਬੱਚਿਆਂ ਦਾ ਪੇਟ ਪਾਲਣ ਲਈ ਇੱਥੇ ਰੱਖੜੀ ਲਗਾ ਰਹੀ ਹੈ ਔਰ ਅਪੀਲ ਕਰ ਰਹੀ ਹੈ ਕਿ ਮੇਰੇ ਕੋਲ ਪਹੁੰਚਿਆ ਜਾਵੇ। ਕੀ ਕਹੋਗੇ ਲੋਕ?
ਬਹੁਤ ਵਧੀਆ ਗੱਲ, ਆਉਣਾ ਚਾਹੀਦਾ, ਇਹਨਾਂ ਤੋਂ ਲੈਣੀ ਚਾਹੀਦੀ ਰੱਖੜੀ। ਆਪਾਂ ਖਰੀਦਣੀ ਹਰੇਕ ਨੇ, ਸਾਰੇ ਨੇ ਖਰੀਦਣੀ ਆ। ਕੋਸ਼ਿਸ਼ ਕਰੀਏ ਜਿਨ੍ਹਾਂ ਨੂੰ ਜ਼ਿਆਦਾ ਲੋੜ ਆ ਉਹਨਾਂ ਤੋਂ ਆਪਾਂ ਖਰੀਦੀਏ।
ਇਹ ਵੇਖੋ ਜੀ, ਵੱਡੀਆਂ ਦੁਕਾਨਾਂ ਤੇ ਵੀ ਇਹੋ ਆਈਟਮ ਹੋਵੇਗੀ ਔਰ ਇਹ ਇਸ ਇਸ ਦੁਕਾਨ ਤੇ ਵੀ ਇਹੋ ਆਈਟਮ ਮਿਲ ਜਾਣੀ ਹੈ।
ਉਹੀ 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 ਆ ਜੀ, ਆਪਣਾ ਫਰਜ਼ ਬਣਦਾ ਆਪਾਂ ਜਿਨ੍ਹਾਂ ਦੀ ਜਿਹਨਾਂ ਦੀ ਲੋੜ ਆ ਜ਼ਿਆਦੀ ਉਹਨਾਂ ਤੋਂ ਆਪਾਂ ਖਰੀਦੀਏ। ਖਰੀਦੀਏ ਤੇ ਹਰੇਕ ਨੇ ਹੀ ਆ। ਲੋਕੀ ਜਾਂਦੇ ਭੱਜ ਕੇ ਵੱਡੀਆਂ ਦੁਕਾਨਾਂ ਵੱਲ, ਉਹ ਹੁੰਦੀਆਂ ਨੇ ਮਹਿੰਗੀਆਂ ਹਨਾ, ਤੇ ਵਧੀਆ ਚੀਜ਼ ਆ, ਆਉਣਾ ਚਾਹੀਦਾ ਸਾਰਿਆਂ ਨੂੰ। ਮੈਂ ਤਾਂ ਅਪੀਲ ਕਰਦਾ ਜਿੰਨੇ ਆਉਣ ਸਾਰੇ ਇਹਨਾਂ ਤੋਂ ਆ ਕੇ ਖਰੀਦਣ ਮਾਤਾ ਤੋਂ।
ਅ, ਬਿਲਕੁਲ ਜੀ, ਇਹਨਾਂ ਨੇ ਸਹੀ ਕਿਹਾ ਹੈ ਕਿ ਇਹ ਪਰਿਵਾਰ ਜਿਹੜਾ ਵਾ, ਇਹ ਇਹਨਾਂ ਦੀ ਬੇਟੀਆਂ ਔਰ ਆਪ ਖੁਦ ਇਹ ਰੱਖੜੀ ਜਿਹੜੀ ਹੈ ਇੱਥੇ ਵੇਚ ਰਹੇ। ਇਹੋ ਜਿਹੀ ਅਗਰ ਤੁਸੀਂ ਦੁਕਾਨ ਵੱਡੀ ਤੋਂ ਲੈਂਦੇ ਜੋ ਤੇ ਤੁਹਾਨੂੰ ਜ਼ਿਆਦਾ ਹੀ ਪੈਸੇ ਮੰਗਣਗੇ, ਪਰ ਇਸ ਜਗ੍ਹਾ ਤੋਂ ਤੁਹਾਨੂੰ ਫਿਰ ਵੀ ਇੱਥੋਂ ਲੈਸ ਮਿਲੇਗੀ। ਔਰ ਅਪੀਲ ਕਰ ਰਹੇ ਨੇ ਕਿ ਸਾਡੇ ਕੋਲ ਇੱਥੇ ਪਹੁੰਚੋ ਔਰ ਰੱਖੜੀ ਖਰੀਦੀ ਜਾਵੇ। ਔਰ ਇਹ ਜਿਹੜਾ ਦਿਨ ਤਿਉਹਾਰ ਹੈ ਨਾ, ਇਸ ਨੂੰ ਜਿਹੜਾ ਵਾ ਅਗਰ ਇਹਨਾਂ ਦੀ ਦੁਕਾਨ ਤੇ ਆਉਂਦੇ ਜੋ ਤੇ ਤੁਹਾਨੂੰ ਇੱਥੇ ਫਾਇਦਾ ਹੀ ਮਿਲੇਗਾ, ਕਿਉਂਕਿ ਇਹ ਇੱਕ ਮਾਂ ਆਪਣੇ ਤਿੰਨ ਧੀਆਂ ਦੇ ਨਾਲ ਇੱਥੇ ਖੁਦ ਕੰਮ ਕਰਦੀ ਹੈ, ਉਹਨਾਂ ਦੀ ਬੇਟੀਆਂ ਵੀ ਉਹਨਾਂ ਦੀ ਸਪੋਰਟ ਕਰ ਰਹੀਆਂ ਨੇ। ਤਰਨ ਤਾਰਨ ਦੇ ਵਾਸੀਆਂ ਨੂੰ ਇਹ ਅਪੀਲ ਹੈ ਕਿ ਇਸ ਦੁਕਾਨ ਤੇ ਜ਼ਰੂਰ ਪਹੁੰਚਿਆ ਜਾਵੇ ਔਰ ਉਹਨਾਂ ਦੀ ਮਦਦ ਕੀਤੀ ਜਾਵੇ। Cameraman person Vijay Kumar, India news, Tarn Taran.